ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਏਜ਼ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ, ਹੱਕ ਹੱਕ ਆਗਾਹ ਗੁਰੂ ਗੋਬਿੰਦ ਸਿੰਘ, ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੁਨੀਆ ਦੇ ਇੱਕ ਐਸੇ ਰਹਿਬਰ ਹੋਏ ਨੇ ਜਿਨ੍ਹਾਂ ਨੇ ਪੰਥ ਦੀ ਖਾਤਰ, ਧਰਮ ਦੀ ਖਾਤਰ ਆਪਣਾ ਸਰਬੰਸ ਵਾਰ ਦਿੱਤਾ ਸੀ। ਔਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਆਉਣ ਵਾਲੇ 2017 ਦੇ ਵਿੱਚ ਜੋ ਪ੍ਰਕਾਸ਼ ਪੁਰਬ ਹੈ, ਉਹ ਕੌਮੀ ਪੱਧਰ ਤੇ ਮਨਾਇਆ ਜਾ ਰਿਹਾ ਹੈ। ਭਾਰਤ ਸਰਕਾਰ ਵੀ ਖਾਸ ਤੌਰ ਤੇ ਇਸ ਪ੍ਰਕਾਸ਼ ਪੁਰਬ ਨੂੰ ਮਨਾਉਣ ਦੀਆਂ ਤਿਆਰੀਆਂ ਦੇ ਵਿੱਚ ਜੁਟੀ ਹੋਈ ਹੈ। ਸੋ 5, ਸੌਰੀ, 3, 4 ਤੇ 5 ਜਨਵਰੀ ਨੂੰ ਪਟਨਾ ਸਾਹਿਬ, ਤਖਤ ਸ੍ਰੀ ਪਟਨਾ ਸਾਹਿਬ, ਜਿੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਹੋਇਆ ਸੀ, ਉੱਥੇ ਪ੍ਰਕਾਸ਼ ਦਿਹਾੜਾ ਮਨਾਇਆ ਜਾਏਗਾ ਕੌਮੀ ਪੱਧਰ ਤੇ। ਸੋ ਉਸ ਪ੍ਰਕਾਸ਼ ਦਿਹਾੜੇ ਨੂੰ ਲੈ ਕੇ ਅਸੀਂ ਖਾਸ ਗੱਲਬਾਤ ਕਰਨ ਲਈ ਅੱਜ ਆਏ ਹੋਏ ਹਾਂ। ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਮੁੱਖ ਗ੍ਰੰਥੀ ਗਿਆਨੀ ਹਰਪਾਲ ਸਿੰਘ ਜੀ ਦੇ ਨਾਲ ਗੱਲਬਾਤ ਕਰਾਂਗੇ। ਗਿਆਨੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗਿਆਨੀ ਜੀ, ਜਿਸ ਤਰ੍ਹਾਂ ਗੁਰੂ ਸਾਹਿਬ ਦਾ ਪ੍ਰਕਾਸ਼ ਦਿਹਾੜਾ ਇਸ ਵਾਰ ਕੌਮੀ ਪੱਧਰ ਤੇ ਮਨਾਉਣ ਦਾ ਐਲਾਨ ਹੋਇਆ ਹੈ ਔਰ ਹਰ ਟੀਵੀ ਚੈਨਲ ਤੇ ਦੇਖ ਲਈਏ, ਚਾਹੇ ਉਹ ਨੈਸ਼ਨਲ ਹੈ, ਰੀਜਨਲ ਹੈ, ਰੇਡੀਓ ਹੈ ਜਾਂ ਅਖਬਾਰਾਂ ਨੇ, ਉਹਨਾਂ ਦੇ ਵਿੱਚ ਬਹੁਤ ਐਡਵਰਟੀਜ਼ਮੈਂਟ ਦਿੱਤੀ ਜਾ ਰਹੀ ਹੈ। ਸੋ ਗੁਰੂ ਸਾਹਿਬ ਦਾ ਜੋ ਸੁਨੇਹਾ ਸੀ ਕਿ ਇਸ ਵਾਰ ਜੋ ਕੌਮੀ ਪੱਧਰ ਤੇ ਮਨਾਇਆ ਜਾ ਰਿਹਾ ਪ੍ਰਕਾਸ਼ ਪੁਰਬ, ਉਹ ਕਹਿ ਦਈਏ ਕਿ ਸਹੀ ਅਰਥਾਂ ਦੇ ਵਿੱਚ ਡਿਲੀਵਰ ਹੋਏਗਾ ਇਸ ਵਾਰ?
ਜਿਹੜਾ ਇਹ ਯਤਨ ਹੈ, ਇਹਨੂੰ ਅਸੀਂ ਨਮਸਕਾਰ ਕਰਦੇ ਹਾਂ। ਦੁਨੀਆ ਦੇ ਹਰ ਮਨੁੱਖ ਨੂੰ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਸਿਧਾਂਤ, ਉਹਨਾਂ ਦੀ ਵਿਚਾਰਧਾਰਾ, ਉਹਨਾਂ ਦੇ ਪੂਰਨਿਆਂ ਨੂੰ ਅਪਣਾਉਣ ਦਾ ਅਧਿਕਾਰ ਹੈ। ਤੇ ਅਸੀਂ ਸਮੁੱਚੇ ਸੰਸਾਰ ਦੀ ਤੇ ਖਾਸ ਕਰਕੇ ਭਾਰਤ ਸਰਕਾਰ, ਅਸੀਂ ਉਹਨਾਂ ਦੀ ਤਾਰੀਫ ਕਰਦੇ ਹਾਂ। ਬੜਾ ਚੰਗਾ ਉਦਮ ਹੈ। ਔਰ ਵਿਸ਼ੇਸ਼ ਤੌਰ ਤੇ ਬਿਹਾਰ ਦੀ ਜਿਹੜੀ ਗਵਰਨਮੈਂਟ ਹੈ, ਨਿਤਿਸ਼ ਕੁਮਾਰ ਜੀ, ਉਹ ਬੜੇ ਐਕਟਿਵ ਨੇ, ਬੜੀ ਭਲੀ ਗੱਲ ਹੈ। ਪਰ ਜਦੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸ਼ਖਸੀਅਤ ਦਾ ਜ਼ਿਕਰ ਆਏਗਾ ਤੇ ਉਹਨਾਂ ਦੀ ਸ਼ਖਸੀਅਤ ਨੂੰ ਕਿਸੇ ਰਾਸ਼ਟਰ ਵਿੱਚ ਕੈਦ ਨਹੀਂ ਕੀਤਾ ਜਾ ਸਕਦਾ। ਉਹਨਾਂ ਦੀ ਸ਼ਖਸੀਅਤ ਵਿਸ਼ਵ ਵਿਆਪੀ ਹੈ। ਰਾਸ਼ਟਰ ਦੇ ਉੱਤੇ ਹਰ ਮਨੁੱਖ ਨੂੰ, ਜਿੱਥੇ ਜਿਹੜਾ ਵੀ ਰਹਿ ਰਿਹਾ ਆਪਣੇ ਆਪਣੇ ਰਾਸ਼ਟਰ ਦੇ ਅੰਦਰ, ਉਹ ਆਪਣੀ ਕੌਮੀਅਤ ਉੱਤੇ ਮਾਣ ਹੋਣਾ ਚਾਹੀਦਾ। ਸਾਨੂੰ ਵੀ ਮਾਣ ਹੈ, ਅਸੀਂ ਇਸ ਦੇਸ਼ ਵਾਸਤੇ ਬਹੁਤ ਕੁਝ ਕੀਤਾ ਸਿੱਖ ਹੋਣ ਦੇ ਨਾਤੇ। ਸ਼ਾਇਦ ਉਹਨਾਂ ਹੋਰ ਕੌਮਾਂ ਨੇ ਨਹੀਂ ਕੀਤਾ ਜੇ ਪਰਸੈਂਟੇਜ ਨੂੰ ਵੇਖੀਏ। ਪਰ ਜਦੋਂ ਧੰਨ ਕਲਗੀਧਰ ਪਾਤਸ਼ਾਹ ਜੀ ਦੀ ਸ਼ਖਸੀਅਤ ਦਾ ਜ਼ਿਕਰ ਆਉਂਦਾ, ਉੱਥੇ ਰਾਸ਼ਟਰ ਦੀਆਂ ਹੱਦਾਂ ਬੜੀਆਂ ਛੋਟੀਆਂ ਰਹਿ ਜਾਂਦੀਆਂ ਤੇ ਗੁਰੂ ਸਾਹਿਬ ਦਾ ਸਿਧਾਂਤ, ਗੁਰੂ ਸਾਹਿਬ ਦੀ ਵਿਚਾਰਧਾਰਾ, ਗੁਰੂ ਸਾਹਿਬ ਦੀ ਦੇਣ ਜਿਹੜੀ ਹੈ, ਉਹਨੂੰ ਕਿਸੇ ਸੀਮਾ ਵਿੱਚ ਨਹੀਂ ਬੰਨਿਆ ਜਾ ਸਕਦਾ। ਉਹ ਅਸੀਮ ਹੈ। ਉਹਨਾਂ ਦੀ ਸਿੱਖਿਆ ਸਾਰੀ ਮਾਨਵਤਾ ਵਾਸਤੇ ਹੈ, ਉਹਨਾਂ ਦੇ ਉਪਕਾਰ ਸਾਰੇ ਵਿਸ਼ਵ ਵਾਸਤੇ ਹੈ। ਸੋ ਰਾਸ਼ਟਰ ਕਲਗੀਧਰ ਪਾਤਸ਼ਾਹ ਜੀ ਵੇਲੇ ਹੋਰ ਸੀ, ਸਿੱਖ ਰਾਜ ਵੇਲੇ ਹੋਰ ਸੀ, ਅੱਜ ਤੋਂ ਕੋਈ 70-80 ਸਾਲ ਪਹਿਲਾਂ ਹੋਰ ਸੀ, ਤੇ ਹੋ ਸਕਦਾ ਆਉਣ ਵਾਲੇ ਸਮੇਂ ਵਿੱਚ ਕੁਝ ਹੋਰ ਹੋਵੇ, ਵੱਡਾ ਵੀ ਹੋ ਸਕਦਾ, ਛੋਟਾ ਵੀ ਹੋ ਸਕਦਾ।
ਜੀ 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 ਜੀ
ਸੋ ਇਹ ਰਾਸ਼ਟਰਵਾਦ ਦੀਆਂ ਕੰਧਾਂ ਦੇ ਅੰਦਰ ਗੁਰੂ ਗੋਬਿੰਦ ਸਿੰਘ ਜੀ ਦੀ ਸ਼ਖਸੀਅਤ ਨੂੰ ਨਹੀਂ ਬੰਨਿਆ ਜਾ ਸਕਦਾ।
ਜੀ
ਵੇਖੋ, ਹੁਣ ਸਹੀ ਅਰਥਾਂ ਦੇ ਵਿੱਚ ਤੁਸੀਂ ਜਿਹੜੇ ਗੱਲ ਪੁੱਛ ਰਹੇ ਹੋ ਭੈਣ ਜੀ ਕਿ ਇਹ ਮੈਸੇਜ ਜਾਵੇਗਾ ਕਿ ਨਹੀਂ ਜਾਵੇਗਾ, ਵਾਸਤਵ ਵਿੱਚ ਜੇ ਅਸੀਂ ਸਹੀ ਅਰਥਾਂ 'ਚ ਮੈਸੇਜ ਕਨਵੇ ਕਰਨਾ ਚਾਹੁੰਦੇ ਹਾਂ ਤੇ ਇਸੇ ਗੱਲ ਨੂੰ ਬੇਸ ਬਣਾ ਲਈਏ ਕਿ ਹਿੰਦੂ ਤੁਰਕ ਕੋ ਰਾਫਜੀ ਇਮਾਮ ਸਾਫੀ ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ, ਤੇ ਇਸ ਆਧਾਰ ਉੱਤੇ ਹਿੰਦੁਸਤਾਨ ਦੇ ਵਿੱਚੋਂ ਤੇ ਜਾਤਵਾਦ ਦਾ ਨਾਂ ਹੀ ਕੱਢ ਦੇਣਾ ਚਾਹੀਦਾ।
ਜੀ ਬਿਲਕੁਲ ਬਿਲਕੁਲ ਬਿਲਕੁਲ
ਜਿਹੜੀ ਵਰਨ ਵੰਡ ਹੈ, ਇਹਦਾ ਤੇ ਕੋਈ ਥਾਂ ਹੀ ਨਹੀਂ ਰਹਿ ਜਾਂਦਾ ਜੇ ਅਸੀਂ ਸਹੀ ਅਰਥਾਂ 'ਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਸਮਰਪਿਤ ਹੋਈਏ। ਤੇ ਸੋ ਗੁਰੂ ਸਾਹਿਬ ਜੀ ਦੀ ਚਰਚਾ ਕਰਨੀ ਹੋਰ ਚੀਜ਼ ਹੈ, ਉਹਨਾਂ ਦੇ ਵਿਸ਼ਾਲ ਸਿਧਾਂਤਾਂ ਨੂੰ ਅਪਣਾਉਣ ਵਾਸਤੇ ਸਾਨੂੰ ਜਿਹੜੀਆਂ ਫਿਰਕਾਵਾਦ ਦੀਆਂ ਕੰਧਾਂ ਨੇ, ਜਾਤਵਾਦ ਦੀਆਂ ਕੰਧਾਂ ਨੇ, ਇਲਾਕਾਵਾਦ ਦੀਆਂ ਕੰਧਾਂ ਨੇ, ਇਹਨਾਂ ਤੋਂ ਬਹੁਤ ਉੱਪਰੋਂ ਲੰਘ ਕੇ ਵੇਖਣਾ ਪਵੇਗਾ ਤੇ ਆਕਾਸ਼ ਵਰਗਾ ਵਿਰਾਟ ਹਿਰਦਾ ਚਾਹੀਦਾ ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਿਧਾਂਤਾਂ ਨੂੰ ਸਮਝਣਾ ਤੇ ਲਾਗੂ ਕਰਨਾ।
ਜੀ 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 ਬਿਲਕੁਲ ਲਾਗੂ ਕਰਨਾ। ਬਿਲਕੁਲ ਬਿਲਕੁਲ ਸਿੰਘ ਸਾਹਿਬ ਜੀ, ਜਿਸ ਤਰ੍ਹਾਂ ਆਪ ਜੀ ਨੇ ਕਿਹਾ ਕਿ ਰਾਸ਼ਟਰਵਾਦ ਦੀਆਂ ਕੰਧਾਂ ਵਿੱਚ ਕੈਦ ਨਹੀਂ ਕੀਤਾ ਜਾ ਸਕਦਾ। ਹਾਲਾਂਕਿ ਬਹੁਤ ਥੋੜੇ ਸ਼ਬਦਾਂ ਦੇ ਵਿੱਚ ਅਸੀਂ ਗੁਰੂ ਸਾਹਿਬ ਦੇ ਜੀਵਨ ਨੂੰ ਨਹੀਂ ਬਿਆਨ ਕਰ ਸਕਦੇ, ਪਰ ਫਿਰ ਵੀ ਮੈਂ ਚਾਹਾਂਗੀ ਕਿ ਸੰਖੇਪ ਦੇ ਵਿੱਚ ਗੁਰੂ ਸਾਹਿਬ ਦੇ ਜੀਵਨ ਬਾਰੇ ਅਸੀਂ ਬੋਲਣਾ ਹੋਵੇ ਤਾਂ ਕੀ ਕਹਾਂਗੇ ਉਹਨਾਂ ਦੀ ਸ਼ਖਸੀਅਤ ਦੇ ਬਾਰੇ ਵਿੱਚ?
ਗੁਰੂ ਸਾਹਿਬ ਜੀ ਦੀ ਸ਼ਖਸੀਅਤ ਦਾ ਜ਼ਿਕਰ ਜੇ ਮੈਂ ਕਰਾਂ ਤੇ ਐਜ ਏ ਸਿੱਖ ਹੋਣ ਦੀ ਬਜਾਏ ਮੈਂ ਜਿਹੜੇ ਵੱਖ-ਵੱਖ ਕਮਿਊਨਿਟੀਜ਼ ਨੇ, ਜਿਹੜੇ ਕੋਈ ਖੁਦਾ ਖੁਦਾ ਕਹਿਣ ਵਾਲਾ ਹੈ, ਕੋਈ ਹਰੀ ਹਰੀ ਕਹਿਣ ਵਾਲਾ ਹੈ, ਮੈਂ ਉਹਨਾਂ ਦੇ ਨਜ਼ਰੀਏ ਤੋਂ ਗੁਰੂ ਸਾਹਿਬ ਜੀ ਨੂੰ ਪੇਸ਼ ਕਰਨ ਦਾ ਯਤਨ ਕਰਾਂਗਾ।
ਜੀ
ਸ਼ੁਰੂਆਤ ਤੇ ਅਸੀਂ ਪੀਰ ਭੀਖਨ ਸ਼ਾਹ ਤੋਂ ਕਰ ਲਈਏ, ਜਿਹਦੇ ਅੰਦਰ ਦੀ ਜਿਹੜੀ ਆ ਉਹ ਸੋਝੀ ਪੁਕਾਰ ਪੁਕਾਰ ਕੇ ਕਹਿੰਦੀ ਹੈ ਕਿ ਜਿਹਨੂੰ ਮੈਂ ਢੂੰਡਦਾ ਸੀ ਉਹ ਪਟਨਾ ਸਾਹਿਬ ਵਿੱਚ ਉਜਾਗਰ ਹੋ ਗਿਆ।
ਜੀ ਜੀ ਜੀ
ਤੇ ਉਹ ਆਪਣੀ ਅਕੀਦਤ ਨਾਲ, ਸ਼ਰਧਾ ਨਾਲ ਪੱਛਮ ਦੀ ਜ਼ਿਆਰਤ ਕਰਨ ਵਾਲਾ ਪੂਰਬ ਨੂੰ ਤੁਰ ਪੈਂਦਾ ਤੇ ਉਹਦੇ ਸਾਥੀ ਮੁਰੀਦ ਵੀ ਅਚਰਜ ਰਹਿ ਜਾਂਦੇ ਆ ਵੀ ਇਹ ਕੈਸੀ ਇਬਾਦਤ ਹੈ, ਕੈਸੀ ਸ਼ਰਧਾ ਹੈ ਕਿ ਇੱਕ ਮੁਸਲਮਾਨ ਦੇ ਅਕੀਦੇ ਦਾ ਜਿਹੜਾ ਕੇਂਦਰ ਹੈ ਉਹ ਤੇ ਪੱਛਮ ਦਿਸ਼ਾ ਨੂੰ ਸਿਜਦੇ ਕਰਦਾ, ਤੇ ਅੱਜ ਕੀ ਮਿਲ ਗਿਆ ਜਿਹੜਾ ਭੀਖਨ ਸ਼ਾਹ ਜੀ ਨੂੰ ਕਿ ਉਹ ਦੁਹਾਈ ਦੇ ਕੇ ਕਹਿੰਦੇ ਨੇ ਜਿਹਨੂੰ ਮੈਂ ਢੂੰਡਦਾ ਸੀ ਉਹ ਮਿਲ ਗਿਆ।
ਜੀ
ਹੁਣ ਇਹ ਨਜ਼ਰੀਆ ਹੈ ਵੀ ਜਿੱਥੋਂ ਜਾਤਵਾਦ, ਫਿਰਕੂ, ਮਜ਼ਹਬਵਾਦ ਦੀਆਂ ਕੰਧਾਂ ਮੁੱਕਦੀਆਂ, ਉੱਥੋਂ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਸ਼ੁਰੂ ਹੁੰਦੇ ਆ।
ਜੀ
ਅਸੀਂ ਚਰਚਾ ਕਰੀਏ ਪੰਡਿਤ ਸ਼ਿਵਦੱਤ ਦੀ। ਸਾਰੀ ਜ਼ਿੰਦਗੀ ਹਰੀ ਹਰੀ ਭਗਵਾਨ ਭਗਵਾਨ ਜਪਣ ਵਾਲਾ ਤੇ ਕੂਕ ਕੂਕ ਕੇ ਪੁਕਾਰਦਾ ਕਿ ਜਿਹਨੂੰ ਮੈਂ ਢੂੰਡਦਾ ਸੀ ਉਹ ਮਿਲ ਗਿਆ।
ਜੀ
ਜਦੋਂ ਨਜ਼ਰੀਆ ਵੱਡਾ ਹੁੰਦਾ ਉਦੋਂ ਗੁਰੂ ਗੋਬਿੰਦ ਸਿੰਘ ਜੀ ਦੀ ਸ਼ਖਸੀਅਤ ਸਮਝ ਵਿੱਚ ਆਉਂਦੀ ਹੈ। ਅਸੀਂ ਚਰਚਾ ਕਰੀਏ ਰਹੀਮ ਬਖਸ਼ ਕਰੀਮ ਬਖਸ਼, ਖੁਦਾ ਪ੍ਰਸਤ ਮੁਸਲਮਾਨ ਨੇ, ਤੇ ਇਹ ਇਸ ਹਕੀਕਤ ਤੋਂ ਸਾਰੇ ਜਾਣੂ ਆ ਵੀ ਜੇ ਬੱਚਿਆਂ ਦੀ ਟੋਲੀ ਕਿਤੇ ਇੱਕ ਬੂਟੇ ਦੇ ਫਲਾਂ ਦੇ ਬੂਟੇ ਕੋਲੋਂ ਦੀ ਲੰਘ ਜਾਏ ਤੇ ਬੂਟਾ ਉੱਜੜ ਜਾਂਦਾ।
ਜੀ
ਰਹੀਮ ਬਖਸ਼, ਕਰੀਮ ਬਖਸ਼, ਜਿਨ੍ਹਾਂ ਦਾ ਵਿਸ਼ਾਲ ਬਾਗ ਹੈ ਪਟਨਾ ਸਾਹਿਬ 'ਚ, ਤੇ ਉਹਨਾਂ ਦੀ ਅਕੀਦਤ ਦੀ ਸ਼ਿਖਰ ਹੈ ਜਦੋਂ ਉਹ ਕਹਿੰਦੇ ਨੇ ਵੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਉਹ ਖੁਦਾਈ ਨੂਰ ਨੇ, ਜਿਨ੍ਹਾਂ ਦੇ ਚਰਨ ਪੈਣ ਨਾਲ, ਜਿਨ੍ਹਾਂ ਦੇ ਹਾਣੀ ਨਾਲ ਆ ਜਾਣ ਤੇ ਸਾਡਾ ਉੱਜੜਿਆ ਬਾਗ ਵਸ ਜਾਂਦਾ। ਇਹ ਇੱਕ ਦ੍ਰਿਸ਼ਟੀ ਹੈ ਜਿਸ ਦ੍ਰਿਸ਼ਟੀ ਨਾਲ ਉਹ ਮੁਸਲਮਾਨ ਪ੍ਰੇਮੀ ਵੇਖ ਰਹੇ ਆ। ਅਸੀਂ ਵੇਖਦੇ ਹਾਂ ਰਾਣੀ ਬਿਸ਼ੰਬਰਾ ਤੇ ਰਾਜਾ ਫਤਿਹ ਚੰਦ, ਜਿਨ੍ਹਾਂ ਦੀ ਅਕੀਦਤ ਹੈ ਕਿ ਸਾਡੀ ਗੋਦੀ ਵਿੱਚ ਬੈਠ ਕੇ ਕੋਈ ਸਾਨੂੰ ਮਾਂ ਕਹਿਣ ਵਾਲਾ ਹੋਵੇ। ਉਹਨਾਂ ਦਾ ਇੱਕ ਆਪਣਾ ਨਜ਼ਰੀਆ ਹੈ। ਉਹਨਾਂ ਨੂੰ ਜਦੋਂ ਮਾਂ ਕਹਿ ਕੇ ਕਲਗੀਆਂ ਵਾਲੇ ਸਾਹਿਬ ਬਾਲ ਵਰੇਸ 'ਚ ਬੁਲਾਉਂਦੇ ਆ ਤੇ ਹਿਰਦਾ ਸੀਤਲ ਹੋ ਜਾਂਦਾ। ਜਿਸ ਜਿਸ ਦ੍ਰਿਸ਼ਟੀ ਦੇ ਨਾਲ ਕੋਈ ਤੱਕਦਾ, ਉਦਾਂ ਦੀ ਸ਼ਖਸੀਅਤ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਉਹਨਾਂ ਨੂੰ ਨਜ਼ਰ ਆਉਂਦੀ ਹੈ। ਅਸੀਂ ਦਾਨਾਪੁਰ ਦੀ ਉਸ ਬਿਰਧ ਮਾਤਾ ਦਾ ਜ਼ਿਕਰ ਕਰਦੇ ਹਾਂ, ਜਿਹੜੀ ਗਰੀਬੀ ਦੀ ਸਤ੍ਹਾ ਤੋਂ ਬੜੀ ਡਾਊਨ ਟੂ ਅਰਥ ਹੈ। ਉਹਦੇ ਕੋਲ ਕੁਝ ਭੇਟਾ ਕਰਨ ਵਾਸਤੇ ਨਹੀਂ, ਕੁਝ ਅਪਰੋਚ ਨਹੀਂ, ਤੇ ਉਹ ਮਿੱਟੀ ਦੀ ਹਾਂਡੀ ਵਿੱਚ ਵਿੱਚ ਹੀ ਚਾਵਲ, ਵਿੱਚ ਹੀ ਦਾਲ ਸੁੱਟ ਕੇ ਵੱਖਰੇ ਵੱਖਰੇ ਪਦਾਰਥ ਵੀ ਨਹੀਂ ਬਣਾ ਸਕਦੀ, ਤੇ ਸ਼ਰਧਾ ਧਾਰਦੀ ਹੈ ਕਿ ਜੇ ਵਾਕਈ ਖੁਦਾਈ ਨੂਰ ਹੋ ਤੇ ਇੱਕ ਵਾਰੀ ਮੇਰੇ ਘਰ ਆ ਕੇ ਮੇਰੇ ਚੌਂਕੇ ਵਿੱਚ ਰੱਬ ਬਣ ਕੇ ਭੋਜਨ ਪ੍ਰਵਾਨ ਕਰੋ। ਤੇ ਸਤਿਗੁਰੂ ਜੀ ਪੰਜਾਬ ਨੂੰ ਆਉਂਦੇ, ਪਹਿਲਾ ਪੜਾਅ ਹੀ ਜਿਹੜਾ ਉਹ ਦਾਨਾਪੁਰ ਕਰਦੇ ਆ। ਇਹ ਉਹਦੀ ਸ਼ਰਧਾ ਦੀ ਸ਼ਿਖਰ ਆ, ਉਹਦਾ ਆਪਣਾ ਨਜ਼ਰੀਆ ਕਿ ਉਹ ਜਿਸ ਰੂਪ ਵਿੱਚ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਵੇਖਦੇ ਆ। ਗੁਰੂ ਸਾਹਿਬ ਜੀ ਸਫ਼ਰ ਕਰਦੇ ਕਰਦੇ ਅੱਜ ਕੱਲ੍ਹ ਹਰਿਆਣੇ ਵਿੱਚ ਉਹ ਧਰਤੀ ਹੈ ਲਖਨੌਰ। ਇਹ ਗੁਰੂ ਸਾਹਿਬ ਦੇ ਨਾਨਕਿਆਂ ਦਾ ਪਿਛੋਕੜ ਸੀ। ਮਾਤਾ ਨਾਨਕੀ ਜੀ ਦੇ ਪੂਜਨੀਕ ਪਿਤਾ ਭਾਈ ਲਾਲ ਚੰਦ ਜੀ ਤੇ ਮਾਤਾ ਬਿਸ਼ਨ ਕੌਰ ਜੀ। ਉਹ ਭਾਵੇਂ ਸ਼੍ਰੀ ਕਰਤਾਰਪੁਰ ਸਾਹਿਬ ਵਸ ਗਏ ਸੀ ਜਲੰਧਰ ਦੇ ਕੋਲੇ, ਪਰ ਉਹਨਾਂ ਦਾ ਜਿਹੜਾ ਪਿਛੋਕੜ ਸੀ ਉਹ ਲਖਨੌਰ ਨਾਲ ਸੰਬੰਧਿਤ ਸੀ। ਸੋ ਉਹ ਨਾਨਕਿਆਂ ਦਾ ਪਿਛਲਾ ਨਗਰ ਸੀ। ਉਹਨਾਂ ਨੇ ਬੜੇ ਮਾਣ ਨਾਲ ਸਤਿਗੁਰੂ ਜੀ ਦੇ ਕਾਫਲੇ ਨੂੰ ਰੋਕਿਆ। ਉੱਥੇ ਬੜੀ ਅਚਰਜ ਘਟਨਾ ਵਾਪਰਦੀ ਹੈ। ਇੱਕ ਦਰਵੇਸ਼ ਮੁਸਲਮਾਨ ਫਕੀਰ, ਜਿਹਦਾ ਸਤਿਕਾਰ ਇਸ ਹਿੰਦੁਸਤਾਨ ਦੀ ਧਰਤੀ ਤੋਂ ਕਾਬੇ ਦੀ ਧਰਤੀ ਤੱਕ ਮੁਸਲਮਾਨ ਕਰਦੇ ਸਨ ਤੇ ਉਹਦੇ ਦਰਸ਼ਨਾਂ ਦੀ ਇੱਕ ਝਲਕ ਨੂੰ ਆਪਣਾ ਵੱਡਾ ਭਾਗ ਸਮਝਦੇ ਸੀ। ਜਦੋਂ ਉਹ ਦਰਵੇਸ਼ ਫਕੀਰ ਜੀ ਦਾ ਨਾਮ ਪੀਰ ਆਰਫਦੀਨ ਲਿਖਿਆ, ਉਹ ਸਤਿਗੁਰ ਜੀ ਦੇ ਬਾਲਾ ਪ੍ਰੀਤਮ ਜੀ ਦੀ ਉਦੋਂ ਉਮਰ ਲਗਭਗ ਸਰੀਰ ਕਰਕੇ 5.5 ਵਰੇ ਹੈ। ਤੇ ਦੁਨੀਆ ਅਚਰਜ ਰਹਿ ਜਾਂਦੀ ਹੈ ਕਿ ਫਕੀਰ ਪਾਲਕੀ ਚੋਂ ਉਤਰ ਕੇ 7 ਵਾਰ ਸਿਜਦੇ ਕਰਦਾ ਤੇ ਇਹਦੇ ਮੁਰੀਦ ਵੀ ਅਚਰਜ ਹੋ ਕੇ ਪੁੱਛਦੇ ਨੇ, ਇਹ ਕੀ ਵੀ ਦੁਨੀਆ ਤੁਹਾਡੇ ਦਰਸ਼ਨਾਂ ਨੂੰ ਤਰਸਦੀ ਆ, ਤੁਸੀਂ ਇੱਕ ਬਾਲਕ ਨੂੰ ਨਮਸਕਾਰ ਕੀਤੀ ਹੈ, ਸਿਜਦਾ ਕੀਤਾ। ਤੇ ਉਸ ਫਕੀਰ ਦੇ ਅੰਦਰੋਂ ਜਿਹੜੀ ਆਵਾਜ਼ ਨਿਕਲਦੀ ਹੈ, ਉਹ ਗੁਰੂ ਗੋਬਿੰਦ ਸਿੰਘ ਜੀ ਦੀ ਸ਼ਖਸੀਅਤ ਨੂੰ ਆਪਣੇ ਰੂਪ 'ਚ ਪੇਸ਼ ਕਰਦੀ ਹੈ ਕਿ ਮੈਂ ਜੋ ਗੁਰੂ ਗੋਬਿੰਦ ਸਿੰਘ ਜੀ ਵਿੱਚੋਂ ਵੇਖਿਆ ਹੈ, ਉਹ ਮੈਨੂੰ ਬ੍ਰਹਿਮੰਡਾਂ ਦੇ ਮਾਲਕ ਦੀ ਝਲਕ ਪਈ ਹੈ, ਇਸ ਵਾਸਤੇ ਮੈਂ ਉਸ ਬਾਲਾ ਪ੍ਰੀਤਮ ਜੀ ਨੂੰ ਦਰਸ਼ਨ ਕੀਤੇ ਆ, ਜਿਹੜੇ ਸਿਜਦਾ ਕੀਤਾ। ਜਦੋਂ ਅਸੀਂ ਅਗਲੇ ਸਫ਼ਰ ਦੀ ਗੱਲ ਕਰਦੇ ਹਾਂ, ਮੈਂ ਗੈਰ ਸਿੱਖਾਂ ਦੀ ਗੱਲ ਕਰ ਰਿਹਾ, ਪੀਰ ਬੁੱਧੂ ਸ਼ਾਹ ਜੀ, ਸੈਦ ਖਾਨ ਜੀ, ਸੈਦ ਬੇਗ ਜੀ, ਨਿਹੰਗ ਖਾਂ, ਰਾਏ ਕੱਲਾ, ਨੂਰਾ ਮਾਹੀ, ਨਬੀ ਖਾਂ ਗਨੀ ਖਾਂ ਜਿਹੜੇ ਦੁਹਾਈ ਦੇ ਕੇ ਕਹਿੰਦੇ ਆ ਕਿ ਗੁਰੂ ਗੋਬਿੰਦ ਸਿੰਘ ਜੀ ਪੀਰਾਂ ਦੇ ਪੀਰ ਹਨ, ਉੱਚ ਦੇ ਪੀਰ ਹਨ। ਸੋ ਉਹ ਇੱਕ ਦ੍ਰਿਸ਼ਟੀ ਹੈ, ਪਹਿਲਾਂ ਉਸ ਮੁਕਾਮ ਤੇ ਪਹੁੰਚਣਾ ਪਏਗਾ ਜਿੱਥੇ ਸਾਡੀਆਂ ਸੌੜੀਆਂ ਸੋਚਾਂ ਮੁੱਕ ਜਾਣ, ਜਿੱਥੇ ਸਾਡੀ ਸ਼ੈਤਾਨੀ ਬਿਰਤੀ ਜਿਹੜੀ ਹੈ ਉਹ ਖਤਮ ਹੋ ਜੇ, ਅਸੀਂ ਆਪਣੀ ਫਿਰਕੂ ਸੋਚ ਨੂੰ ਖੂੰਜੇ ਲਾ ਦਈਏ, ਆਪਣੇ ਅੰਦਰੋਂ ਇਸ ਗੰਦਗੀ ਨੂੰ ਧੋ ਕੇ ਕੱਢ ਦਈਏ, ਫਿਰ ਸਾਨੂੰ ਪਤਾ ਲੱਗੇਗਾ ਰਾਸ਼ਟਰ ਪੱਧਰ ਉੱਤੇ ਜਾਂ ਵਿਸ਼ਵ ਪੱਧਰ ਤੇ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਕੀ ਨੇ। ਪਰ ਜੇ ਸੋਚ ਵਿੱਚ ਸ਼ੈਤਾਨੀਅਤਾ ਰੱਖ ਕੇ ਚਰਚਾ ਗੁਰੂ ਗੋਬਿੰਦ ਸਿੰਘ ਜੀ ਦੀ ਕਰਨੀ ਹੈ ਤੇ ਮੈਂ ਸਮਝਦਾ ਮਹਿਜ਼ ਡਰਾਮੇ ਤੋਂ ਬਿਨਾਂ ਹੋਰ ਕੱਖ ਵੀ ਨਹੀਂ ਰਹਿ ਜਾਏਗਾ।
ਜੀ ਜੀ, ਬਿਲਕੁਲ ਬਿਲਕੁਲ ਸਿੰਘ ਸਾਹਿਬ, ਜਿਸ ਤਰ੍ਹਾਂ ਨਾਮ ਰੱਖਿਆ ਗਿਆ ਕਿ ਕੌਮੀ ਪੱਧਰ ਤੇ ਮਨਾਇਆ ਜਾ ਰਿਹਾ ਹੈ, ਸੋ ਹਰ ਵਾਰੀ ਜਦੋਂ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾਂਦਾ ਤਾਂ ਪੂਰੇ ਵਿਸ਼ਵ ਦੇ ਵਿੱਚ ਵਸਦੀ ਜਿਹੜੀ ਗੁਰੂ ਗੋਬਿੰਦ ਸਿੰਘ ਜੀ ਦੇ ਪੈਰੋਕਾਰ ਨੇ ਉਹ ਮਨਾਉਂਦੇ ਨੇ, ਚਾਹੇ ਸਿੱਖ ਹੋਣ ਜਾਂ ਹਿੰਦੂ ਜਾਂ ਮੁਸਲਿਮ, ਕੋਈ ਵੀ ਮੰਨਣ ਵਾਲਾ ਹੈ। ਸੋ ਉਹ ਜਿਹੜਾ ਹਰ ਸਾਲ ਮਨਾਇਆ ਜਾਂਦਾ ਤੇ ਇਸ ਵਾਰ ਮਨਾਇਆ ਜਾਣਾ, ਤੇ ਇਹਦੇ ਵਿੱਚ ਕੀ ਡਿਫਰੈਂਸ ਅਸੀਂ ਸਮਝ ਸਕਦੇ ਹਾਂ, ਇਹਦੇ ਨਾਲ ਕੌਮੀ ਪੱਧਰ ਤੇ ਨਾਮ ਜੁੜ ਗਿਆ?
ਕੌਮੀ ਪੱਧਰ ਦੇ ਉੱਤੇ ਭਾਵਨਾ ਕੁਝ ਲੋਕਾਂ ਦੀ ਹੋ ਸਕਦੀ ਹੈ, ਇੱਕ ਸਰਕਾਰ ਦੀ ਹੋ ਸਕਦੀ ਹੈ, ਇੱਕ ਦੇਸ਼ ਦੀ ਹੋ ਸਕਦੀ ਹੈ, ਪਰ ਫਿਰ ਮੈਂ ਅਰਜ਼ ਕਰਦਾ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਇਸ ਕੌਮੀਅਤਾ ਨਾਲ, ਇਸ ਰਾਸ਼ਟਰਵਾਦ ਨਾਲ ਕੋਈ ਸੰਬੰਧ ਨਹੀਂ ਹੈ। ਉਹਨਾਂ ਦੀ ਜਿਹੜੀ ਦੇਣ ਹੈ ਉਹ ਸਾਰੀ ਮਾਨਵਤਾ ਵਾਸਤੇ ਹੈ। ਉਹਨਾਂ ਦੇ ਖੰਡੇ ਬਾਟੇ ਦੀ ਪਹੁਲ, ਉੱਥੇ ਨਾ ਕੋਈ ਇਸਤਰੀ ਪੁਰਖ ਦਾ ਭੇਦ ਰਹਿ ਜਾਂਦਾ, ਨਾ ਕੋਈ ਦੇਸ਼ ਪ੍ਰਾਂਤ ਦਾ ਭੇਦ ਰਹਿ ਜਾਂਦਾ। ਉਹਨਾਂ ਦੇ ਸਿਧਾਂਤ ਰਹਿਤ ਬਹਿਤ ਵਿੱਚ ਧਾਰਨੀ ਹੋਣਾ, ਉਹਦੇ ਵਿੱਚ ਕੋਈ ਵੰਡੀ ਨਹੀਂ ਪਾਈ ਜਾ ਸਕਦੀ। ਇਹ ਇੱਥੋਂ ਤੱਕ ਵੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਦੇ ਕੋਲ ਵਕਤ ਦੇ ਜਿਹੜੇ ਚੋਟੀ ਦੇ ਧਾਰਮਿਕ ਆਗੂ ਸਨ, ਕਾਜੀ ਸਲਾਰਦੀਨ ਵਰਗੇ ਮਨੁੱਖ, ਰੋਪੜ ਦੇ ਰਹਿਣ ਵਾਲੇ ਮੂਸਾ ਰੋਪੜੀਆ ਜੀ, ਜਿਹੜੇ ਇਸਲਾਮ ਦੇ ਬੜੇ ਆਦਰਯੋਗ ਸ਼ਖਸੀਅਤਾਂ ਸਨ, ਉਹ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ। ਕਿਉਂਕਿ ਮੈਂ ਇਹ ਗੱਲਾਂ ਇਸ ਲਈ ਕਹਿ ਰਿਹਾ ਕਿ ਇੱਕ ਗੱਲ ਸ਼ਾਇਦ ਕੁਝ ਲੋਕਾਂ ਦੀ ਮੈਂਟੈਲਿਟੀ ਦਾ ਹਿੱਸਾ ਬਣੀ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ 14 ਜੰਗਾਂ ਕਰਦੇ ਨੇ ਤੇ ਉਸ ਵੇਲੇ ਜਿਹੜੀ ਸਟੇਟ ਸੀ ਉਹ ਮੁਗਲ ਹਕੂਮਤ ਸੀ, ਉਹਨਾਂ ਦਾ ਪਿਛੋਕੜ ਇਸਲਾਮ ਨਾਲ ਸੰਬੰਧਿਤ ਸੀ ਤੇ ਸ਼ਾਇਦ ਉਹ ਮੁਸਲਮਾਨਾਂ ਵਿਰੁੱਧ ਲੜ ਰਹੇ ਆ, ਭਾਵੇਂ ਉਹ ਪਹਾੜੀ ਰਾਜੇ ਨੇ, ਉਹ ਹਿੰਦੂ ਨੇ, ਮੁਗਲ ਫੌਜਾਂ ਉਹ ਕੁਰਾਨ ਮਜੀਦ ਨੂੰ ਮੰਨਣ ਵਾਲੇ ਹੋ ਸਕਦੇ ਆ, ਪਰ ਸਤਿਗੁਰੂ ਜੀ ਦੇ ਜਿਹੜਾ ਸੰਘਰਸ਼ ਹੈ, ਜੰਗ ਹੈ, ਉਹ ਜ਼ੁਲਮ ਦੀ ਜਿਹੜੀ ਆ ਵਿਰੋਧਤਾ ਹੈ, ਮਜ਼ਲੂਮ ਦੀ ਰੱਖਿਆ ਤੇ ਜਰਵਾਣੇ ਦੀ ਪੱਖਿਆ। ਹਮਰੇ ਜਿਹੜਾ ਉਹਨਾਂ ਦਾ ਮਕਸਦ ਹੈ ਵੀ ਧਰਮ ਚਲਾਵਨ ਸੰਤ ਉਬਾਰਨ ਦੁਸ਼ਟ ਸਭਨ ਕੋ ਮੂਲ ਉਪਾਰਨ, ਦੁਸ਼ਟਾਂ ਦੀਆਂ ਜੜ੍ਹਾਂ ਪੁੱਟਣੀਆਂ, ਉਹ ਭਾਵੇਂ ਕੋਈ ਵੀ ਹੋਵੇ, ਉਹਦਾ ਕੋਈ ਫਿਰਕਾ ਨਹੀਂ, ਕੋਈ ਮਜ਼ਹਬ ਨਹੀਂ ਹੋ ਸਕਦਾ, ਧਰਮ ਨਹੀਂ ਹੋ ਸਕਦਾ, ਉਹ ਤੇ ਦੁਸ਼ਟ ਤੇ ਦੁਸ਼ਟ ਹੈ। ਇਸ ਵਾਸਤੇ ਜੇ ਗੁਰੂ ਗੋਬਿੰਦ ਸਿੰਘ ਜੀ ਦੇ ਸਿਧਾਂਤ ਦੀ ਗੱਲ ਕਰਾਂਗੇ ਤੇ ਉਹ ਵਿਸ਼ਵ ਵਿਆਪੀ ਸਿਧਾਂਤ ਹੈ, ਉਹ ਯੂਨੀਵਰਸਲ ਟਰੁੱਥ ਹੈ, ਜਿਹਨੂੰ ਕਿਸੇ ਵੀ ਸਾਡੇ ਕਹਿਣ ਨਾਲ ਉਹਨੇ ਨਾ ਤੇ ਇੱਕ ਸ਼ਹਿਰ ਜੋਗਾ ਰਹਿਣਾ, ਨਾ ਇੱਕ ਸਟੇਟ ਜੋਗਾ ਰਹਿਣਾ, ਨਾ ਇੱਕ ਦੇਸ਼ ਜੋਗਾ ਰਹਿਣਾ। ਉਹਨੂੰ ਦੁਨੀਆ ਦਾ ਕੋਈ ਵੀ ਮਨੁੱਖ ਅਪਣਾਵੇਗਾ ਤੇ ਉਹ ਉਸ ਸਤਾ ਦਾ, ਉਸ ਮੁਕਾਮ ਦਾ ਜਿਹੜਾ ਉਹ ਭਾਗੀਦਾਰ, ਉਹ ਹਿੱਸੇਦਾਰ ਬਣੇਗਾ।
ਜੀ ਜੀ, ਬਿਲਕੁਲ। ਕਹਿਣ ਤੋਂ ਭਾਵ ਸਿੰਘ ਸਾਹਿਬ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜਿਹੜਾ ਸੰਦੇਸ਼ ਸੀ, ਉਹ ਸਮੁੱਚੀ ਮਾਨਵਤਾ ਦੇ ਲਈ ਸੀ ਔਰ ਉਹ ਜ਼ੁਲਮ ਦੇ ਖਿਲਾਫ ਹੀ ਆਪਣੀ ਪੂਰੀ ਜ਼ਿੰਦਗੀ ਦੇ ਵਿੱਚ ਲੜਦੇ ਰਹੇ ਸਨ ਔਰ ਖਾਲਸੇ ਨੂੰ ਵੀ, ਪੂਰੀ ਮਾਨਵਤਾ ਨੂੰ ਵੀ ਇਹੀ ਸੰਦੇਸ਼ ਜਿਹੜਾ ਦੇ ਕੇ ਗਏ ਨੇ। ਸੋ ਗਿਆਨੀ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ ਦੇ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।